Punjab ਦਾ ਕਿਸਾਨ ਸਭ ਤੋਂ ਵੱਧ ਪ੍ਰਭਾਵਿਤ ਹੈ, ਅੰਦੋਲਿਤ ਹੈ, ਇਸ ਲਈ ਮੇਰਾ ਫਰਜ਼ ਬਣਦਾ ਸੀ ਕਿ ਮੈਂ Punjab ਦੇ ਮੁਖੀਆ ਹੋਣ ਦੇ ਨਾਤੇ ਆਪਣੇ ਲੋਕਾਂ ਦੇ ਵਕੀਲ ਦੇ ਤੌਰ ਤੇ ਇੱਥੇ ਆਵਾਂ।
ਮੁੱਖ ਮੰਤਰੀ ਵੀ ਗਏ, ਕੇਂਦਰ ਦੇ ਤਿੰਨ ਮੰਤਰੀ ਵੀ ਆਏ ਸਨ। ਛੇ ਘੰਟੇ ਮੀਟਿੰਗ ਹੋਈ, ਸ਼ਾਮ ਸਾਢੇ ਸੱਤ ਵਜੇ ਤੋਂ ਰਾਤ ਦੇ ਡੇਢ ਵਜੇ ਤੱਕ, ਪਰ ਹੱਲ ਤਾਂ ਕੋਈ ਨਾ ਨਿਕਲਿਆ, ਗੱਲ ਕੋਈ ਨਾ ਬਣੀ। ਕਿਸਾਨ ਲੀਡਰ ਮੀਟਿੰਗ ਲਈ Chandigarh ਬੈਠੇ ਰਹੇ ਤੇ ਉਧਰ ਕਿਸਾਨ ਸ਼ੰਭੂ ਤੇ ਬੈਠੇ ਸੀ। ਸਰਕਾਰ ਨੇ ਤਾਂ ਹੁਣ ਅਗਲੀ ਤਾਰੀਖ ਦੇ ਦਿੱਤੀ ਹੈ। ਕਿਸਾਨਾਂ ਨਾਲ ਸਰਕਾਰ ਹੁਣ ਐਤਵਾਰ ਸ਼ਾਮ ਛੇ ਵਜੇ ਮੀਟਿੰਗ ਕਰੇਗੀ। ਅਗਲੀ ਮੀਟਿੰਗ Chandigarh 'ਚ ਹੀ ਹੋਏਗੀ। ਮੁੱਖ ਮੰਤਰੀ Bhagwant Mann ਤੀਜੀ ਮੀਟਿੰਗ ਦੇ ਵਿੱਚ ਸ਼ਾਮਿਲ ਸਨ। ਉਹਨਾਂ ਨੇ ਕਿਹਾ ਗੱਲਬਾਤ ਡਿਟੇਲ ਨਾਲ ਹੋਈ ਹੈ। ਉਹਨਾਂ ਨੇ ਖੁਦ ਕਿਸਾਨਾਂ ਦਾ ਪੱਖ ਪੇਸ਼ ਕੀਤਾ ਹੈ।
ਬਹੁਤ ਲੰਬੀ ਚੌੜੀ ਗੱਲਬਾਤ ਕਿਸਾਨ ਸੰਗਠਨਾਂ 'ਚ ਤੇ ਕੇਂਦਰ ਸਰਕਾਰ 'ਚ ਹੋਈ ਆ। ਤੀਸਰੀ ਮੀਟਿੰਗ ਹੈ ਇਹ ਇੱਕ ਹਫ਼ਤੇ ਦੇ ਵਿੱਚ, ਕਿਉਂਕਿ Punjab ਦਾ ਕਿਸਾਨ ਸਭ ਤੋਂ ਵੱਧ ਪ੍ਰਭਾਵਿਤ ਹੈ, ਅੰਦੋਲਿਤ ਹੈ, ਇਸ ਲਈ ਮੇਰਾ ਫਰਜ਼ ਬਣਦਾ ਸੀ ਕਿ ਮੈਂ Punjab ਦੇ ਮੁਖੀਆ ਹੋਣ ਦੇ ਨਾਤੇ ਆਪਣੇ ਲੋਕਾਂ ਦੇ ਵਕੀਲ ਦੇ ਤੌਰ ਤੇ ਇੱਥੇ ਆਵਾਂ। ਹਰ ਵਿਸ਼ੇ ਤੇ, ਯਾਨੀ ਕਿ ਹਰ ਟੌਪਿਕ ਤੇ ਬਹੁਤ ਡਿਟੇਲ 'ਚ ਗੱਲ ਹੋਈ ਹੈ। ਇਹ ਗੱਲ ਮੈਨੂੰ ਕਹਿਣ ਦੀ ਲੋੜ ਨਹੀਂ ਚਿਰ ਗੱਲ ਹੋਈ ਹੈ, ਕਿਉਂਕਿ ਤੁਸੀਂ ਵੀ ਓਨੇ ਚਿਰ ਤੋਂ ਹੀ ਬਾਹਰ ਵੇਟ ਕਰ ਰਹੇ ਹੋ। ਸਵੇਰ ਦਾ ਡੇਢ ਵੱਜ ਗਿਆ, ਸਾਢੇ ਸੱਤ ਵਜੇ ਦੇ ਬੈਠੇ ਆ ਉੱਥੇ, ਕੋਈ ਅਸੀਂ ਗੱਪਾਂ ਨਹੀਂ ਮਾਰ ਰਹੇ ਸੀ। ਬਹੁਤ ਹੀ ਗੰਭੀਰ ਵਿਸ਼ਿਆਂ ਤੇ ਨਾਲ ਨਾਲ ਕੇਂਦਰ ਸਰਕਾਰ ਨਾਲ ਕੀ ਹੋ ਸਕਦਾ ਹੈ, ਕੀ ਨਹੀਂ ਹੋ ਸਕਦਾ, ਵਿਸ਼ਿਆਂ ਤੇ ਗੱਲ ਹੋਈ।
ਪਰ ਹੁਣ ਸਵਾਲ ਤਾਂ ਇਹ ਕਿ ਮੀਟਿੰਗ ਦੇ ਵਿੱਚ ਗੱਲ ਨਹੀਂ ਬਣੀ, ਕੀ ਅੱਜ ਕਿਸਾਨ ਦਿੱਲੀ ਵੱਲ ਜਾਣਗੇ? ਇਸ ਲਈ ਮੰਥਨ ਹੋਵੇਗਾ, ਕਿਸਾਨ ਰਣਨੀਤੀ ਬਣਾਉਣਗੇ। ਹਾਲਾਂਕਿ ਸਰਕਾਰ ਨੇ ਮਸਲਾ ਐਤਵਾਰ ਵਾਲੀ ਮੀਟਿੰਗ ਤੇ ਪਾ ਦਿੱਤਾ ਹੈ, ਪਰ ਖੁੱਲੇ ਅਸਮਾਨ ਹੇਠ ਸੜਕਾਂ ਤੇ ਬੈਠਣਾ ਕਿਸਾਨਾਂ ਲਈ ਵੀ ਕੋਈ ਸੌਖੀ ਗੱਲ ਨਹੀਂ ਹੈ, ਪਰ ਕਿਸਾਨ ਡਟੇ ਹੋਏ ਨੇ।